ਜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਆਖੇ ਕਿ ਤੂੰ ਕਾਲਕਾ ਦੀ ਆਰਾਧਨਾ ਕਰ, ਬੇਸ਼ੱਕ ਕਰੋ। ਜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਆਖੇ ਕਿ ਤੂੰ ਮਹਾਕਾਲ ਦੀ ਆਰਾਧਨਾ ਕਰ, ਬੇਸ਼ੱਕ ਕਰੋ। ਪਰ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਜ਼ਿਕਰ ਨਾ ਆਵੇ, ਉਹ ਆਖੇ ਮਨ ਤਨ ਪ੍ਰਭ ਆਰਾਧੀਏ ਮਿਲ ਸਾਧ ਸਮਾਗੇ। ਜੇ ਗੁਰੂ ਸਾਨੂੰ ਆਖੇ ਆਠ ਪਹਿਰ ਪ੍ਰਭ ਕਾ ਜਪ ਜਾਪ, ਅੱਜ ਦੇ ਸ਼ਬਦ ਦੇ ਮੁਤਾਬਕ, ਤੇ ਫਿਰ ਅਸੀਂ ਕਿਸੇ ਹੋਰ ਦੇ ਮਗਰ ਕਿਉਂ? ਜੇ ਹੋਰ ਦੇ ਮਗਰ ਲੱਗਣੇ ਆ ਤੇ ਇਸ ਦਾ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਮੰਨਦੇ, ਗੁਰੂ ਨੂੰ ਗੁਰੂ ਨਹੀਂ ਮੰਨ ਰਹੇ, ਨਹੀਂ ਮੰਨ ਰਹੇ। ਜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਆਖੇ ਕਿ ਭਗਤੀ ਭਗਉਤੀ ਹੀ ਰੱਬ ਹੈ, ਤਾਂ ਬੜੀ ਖੁਸ਼ੀ ਨਾਲ ਮੰਨੋ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤੇਰਾਂ ਵਾਰ ਭਗਉਤੀ ਸ਼ਬਦ ਆਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤੇਰਾਂ ਵਾਰ ਭਗਉਤੀ ਸ਼ਬਦ ਆਇਆ ਹੈ। ਮੈਨੂੰ ਤੇਰਾਂ ਦੇ ਤੇਰਾਂ ਵਾਰ ਦੀ ਲਿਸਟ ਤੁਹਾਡੇ ਸਾਹਮਣੇ ਰੱਖ ਦੇਣਾ, ਕਿਸੇ ਇੱਕ ਵਿੱਚ ਵੀ ਭਗਉਤੀ ਨੂੰ ਅਕਾਲ ਪੁਰਖ ਆਖਿਆ ਹੋਵੇ, ਭਗਉਤੀ ਨੂੰ ਰੱਬ ਆਖਿਆ ਹੋਵੇ, ਮੰਨਿਆ ਹੋਵੇ, ਬਿਲਕੁਲ ਨਹੀਂ। ਭਗਵੰਤ ਨੂੰ ਪੂਜਾ ਕਰਨ ਵਾਲਾ, ਉਹਦਾ ਸੇਵਕ, ਉਹਨੂੰ ਭਗਉਤੀ ਆਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਸੋ ਭਗਉਤੀ ਜੋ ਭਗਵੰਤੇ ਜਾਣੇ, ਭਗਵੰਤ ਵੱਖਰਾ ਖੜਾ ਹੈ ਜਿਹਨੂੰ ਜਾਣਨ ਵਾਲਾ ਹੈ, ਹੈ। ਤੇ ਜੇ ਅਸੀਂ ਭਗਉਤੀ ਨੂੰ ਸਿਮਰਨਾ ਸ਼ੁਰੂ ਕਰਤਾ, ਫਿਰ ਇਹ ਨਾ ਹੋਇਆ ਠਾਕਰ ਛੋੜ ਦਾਸੀ ਕੋ ਸਿਮਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਤਾਂ ਇਹ ਆਖ ਰਿਹਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਵੀ ਭਗਉਤੀ ਦੇ ਅਰਥ ਲਈ, ਹਾਲਾਂਕਿ ਜਿਹਨੂੰ ਅਸੀਂ ਭਗਉਤੀ ਆਖ ਰਹੇ ਹਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲੀ ਭਗਉਤੀ ਵੀ ਨਹੀਂ। ਉੱਥੇ ਬਕਾਇਦਾ ਉੱਤੇ ਹੈਡਿੰਗ ਹੈ, ਵਾਰ ਦੁਰਗਾ ਜੀ ਕੀ, ਸ੍ਰੀ ਦੇਵੀ ਜੀ ਕੀ ਉਪਮਾ ਕਥੀਅਤੇ, ਪੜ੍ਹ ਕੇ ਵੇਖ ਲਓ। ਬੜੀ ਅਜੀਬ ਗੱਲ ਹੈ। ਮੈਂ ਉਸ ਦਿਨ ਇੱਥੇ ਬੋਲਦੇ ਹੋਏ ਗੱਲ ਕਹੀ ਸੀ, ਉਹ ਭਲੇ ਹੋ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਪੁੱਛੋ, ਉਹਨਾਂ ਨੇ ਜਦੋਂ ਦਸਾਂ ਪਾਤਸ਼ਾਹੀਆਂ ਦਾ, ਪੰਜਾਂ ਪਾਤਸ਼ਾਹੀਆਂ ਦਾ, ਚੌਂ ਦਾ ਜ਼ਿਕਰ ਕੀਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸਿਫਤ ਵਿੱਚ ਕਿ ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ, ਉੱਥੇ ਨਾਨਕ ਨਾਲ ਪ੍ਰਥਮੇ ਲਫ਼ਜ਼ ਵਰਤਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ।
ਤੋ ਕਹੇ ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁਖ ਜਨ ਕੀਓ ਪ੍ਰਗਾਸ, ਗੁਰ ਅੰਗਦ ਦਿਓ ਨਿਧਾਨ, ਅਕਥ ਕਥਾ ਗਿਆਨ, ਪੰਚ ਭੂਤ ਵਸ ਕੀਨੇ ਜਮਤ ਨਹਿ ਤਰਾਸ। ਅਮਰ ਗੁਰੂ ਸ੍ਰੀ ਗੁਰੂ ਅਮਰ ਗੁਰੂ ਸ੍ਰੀ ਸਤ, ਕਲਯੁਗ ਰਾਖੀ ਪਤ, ਅਗਨ ਦੇਖਤ ਗਤ, ਚਰਨ ਕਮਲ ਜਾਸ। ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ। ਉੱਥੇ ਲਫ਼ਜ਼ ਨੇ ਪ੍ਰਥਮੇ ਨਾਨਕ ਚੰਦ, ਉਹ ਕਹਿੰਦੇ ਨੇ ਪ੍ਰਥਮੇ ਨਾਨਕ ਚੰਦ ਹੈ, ਪ੍ਰਥਮੇ ਨਾਨਕ ਚੰਦ। ਤੇ ਮੈਂ ਉਸ ਦਿਨ ਬਿਲਾਸ ਨਾਲ ਇੱਕ ਲਫ਼ਜ਼ ਕਹਿ ਸੀ, ਮੈਂ ਆਖਿਆ ਸੀ ਉਹ ਆ ਦਸ ਮਿੰਟ ਨਹੀਂ ਗੁਜ਼ਰਨੇ, ਹੁਣ ਵੇਖ ਲਿਓ ਤੁਸੀਂ ਕਹਿਣਾ ਜੀ ਨਹੀਂ ਗੁਰੂ ਨਾਨਕ ਤੋਂ ਪਿੱਛੇ ਹਟੇ, ਸਾਡੇ ਵਾਸਤੇ ਤਾਂ ਪ੍ਰਥਮ ਭਗਵਤੀ ਸਿਮਰ ਕੈ, ਨਾਨਕ ਤੂੰ ਦੂਜੇ ਨੰਬਰ ਤੇ ਹੈ। ਕਿਵੇਂ ਅਸੀਂ ਕਹਿੰਦੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ? ਸਾਡੇ ਅੰਦਰੋਂ ਤਾਂ ਉਹ ਜ਼ਹਿਰ ਜਾ ਹੀ ਨਹੀਂ ਰਿਹਾ। ਜਿਸ ਨੇ ਆਪਣੀ ਜ਼ਬਾਨੋਂ ਇਹ ਗੱਲ ਆਖ ਦਿੱਤੀ, ਪ੍ਰਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੋ ਕਵਿਤਾ ਬਿਧ ਨਾਨਾ। ਮੈਂ ਜਿੰਨੀ ਕਵਿਤਾ ਉਚਾਰਨ ਕਰਨਾ, ਜਿੰਨੀਆਂ ਰਚਨਾ ਰਚਨਾ ਸਾਰੀਆਂ ਭਗਵਤੀ ਦੇ ਧਿਆਨ ਕਰਕੇ, ਉੱਥੋਂ ਰਹਿਮਤ ਕਰਕੇ। ਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਆਖਦਾ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਹਉ ਆਪੋ ਬੋਲ ਨ ਜਾਣਦਾ, ਮੈਂ ਕਹਿਆ ਸਭ ਹੁਕਮ ਆਇਓ ਜੀਓ। ਹੁਣ ਦੋਵਾਂ ਦੀ ਗੱਲ ਕਿਵੇਂ ਮਿਲੇ, ਅਸੀਂ ਦੋਰਾਹੇ ਤੇ ਖੜੇ ਹੋ ਗਏ ਹਾਂ। ਉਹ ਆਖ ਰਿਹਾ ਪ੍ਰਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੂੰ ਕਵਿਤਾ ਬਿਧ ਨਾਨਾ। ਅਸੀਂ ਪੜ੍ਹ ਰਹੇ ਹਾਂ। ਉਹ ਭਲਿਓ, ਉਹ ਫੈਸਲਾ ਤੇ ਕਰੋ, ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਗੁਰੂ ਕੋਲੋਂ ਪੁੱਛ ਕੇ ਫੈਸਲਾ ਕਰੋ, ਮੇਰੇ ਆਖੇ ਬਿਲਕੁਲ ਨਾ ਲੱਗੋ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਪ੍ਰੇਰਨਾ ਮਿਲਦੀ ਹੋਵੇ ਕਿ ਅਕਾਲ ਭਗਉਤੀ ਅਕਾਲ ਪੁਰਖ ਹੈ, ਮੈਨੂੰ ਕੋਈ ਇਤਰਾਜ਼ ਨਹੀਂ। ਤੇ ਨਾਨਕ ਜਿਹੜਾ ਹੈ ਉਹ ਅਕਾਲ ਪੁਰਖ ਨਾਲ ਸੰਬੰਧਿਤ ਹੈ, ਕਿਸੇ ਦੇਵੀ ਨਾਲ ਨਹੀਂ। ਨਾਨਕ ਤਾਂ ਅਕਾਲ ਪੁਰਖ ਨਾਲ ਸੰਬੰਧਿਤ ਹੈ, ਇਸ ਲਈ ਕਹਿ ਦਿੱਤਾ ਕਿ ਰੱਬ ਦੇ ਨੇੜੇ ਹੈ, ਪ੍ਰਭੂ ਦੇ ਨੇੜੇ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੇ ਸਾਡਾ ਗੁਰੂ ਹੈ ਤੇ ਗੁਰੂ ਕੋਲੋਂ ਪੁੱਛ ਲਓ, ਕਿਸ ਹੋਸੇ ਵੀ ਕਿਆ ਜਪ ਕਰੀ। ਉਹ ਤਾਂ ਆਖ ਰਿਹਾ ਹੋਵੇ ਪ੍ਰਭ ਕੇ ਸਿਮਰਨ ਗਰਭ ਨਾ ਬਸੈ। ਸ੍ਰੀ ਗੁਰੂ ਗ੍ਰੰਥ ਸਾਹਿਬ ਆਖ ਰਿਹਾ ਹੋਵੇ ਪ੍ਰਭ ਕੇ ਸਿਮਰਨ ਗਰਭ ਨਾ ਬਸੈ, ਪ੍ਰਭ ਕੇ ਸਿਮਰਨ ਦੂਖ ਜਮ ਨਸੈ, ਪ੍ਰਭ ਕੇ ਸਿਮਰਨ ਕਾਲ ਪਰਹਰੈ, ਪ੍ਰਭ ਕੇ ਸਿਮਰਨ ਦੁਸ਼ਮਣ ਟਰੈ, ਪ੍ਰਭ ਸਿਮਰਤ ਕਛ ਬਿਗਨ ਨ ਲਾਗੈ, ਪ੍ਰਭ ਕੇ ਸਿਮਰਨ ਅਨੰਦਿਨ ਜਾਗੈ। ਉਹ ਤਾਂ ਇਹ ਆਖ ਰਿਹਾ ਹੋਵੇ ਤੇ ਅਸੀਂ ਆਖੀਏ ਨਹੀਂ, ਪ੍ਰਭ ਕੇ ਸਿਮਰਨ ਨਹੀਂ, ਪ੍ਰਥਮ ਭਗਵਤੀ ਸਿਮਰ ਕੈ। ਦੁਖਾਂਤ ਹੈ, ਅਸੀਂ ਪੜਚੋਲ ਵੀ ਨਹੀਂ ਕਰ ਰਹੇ, ਸਟੱਡੀ ਵੀ ਨਹੀਂ ਕਰ ਰਹੇ, ਡਰ ਰਹੇ ਹਾਂ, ਮੂੰਹ ਵੀ ਨਹੀਂ ਖੋਲ ਰਹੇ, ਪੀੜਾ ਦੀ ਸਹਿਨ ਸ਼ਕਤੀ ਹੋ ਗਈ ਹੈ। ਮੈਂ ਨਹੀਂ ਕਿ ਮੈਂ ਆਪਣੀ ਮਰਜ਼ੀ ਵਰਤੀ ਹੈ, ਮੈਂ ਕਰਜ਼ ਕਰਾਂ। ਆ ਦੋ ਸਾਲ ਪਹਿਲਾਂ ਮੈਂ ਸਭ ਤੋਂ ਪਹਿਲਾਂ ਸਾਰੀ ਭਗਉਤੀ ਦੀ ਸਾਰੀ ਹਿਸਟਰੀ ਲਿਖ ਕੇ ਤੇ ਕੁਝ ਸਵਾਲ ਕਰਕੇ ਮੈਂ ਵਕਤ ਦੇ ਪੰਥ ਨੂੰ ਭੇਜੇ। ਉਹ ਸਾਰਾ ਰਿਕਾਰਡ ਪਿਆ ਭੇਜੇ। ਮੈਂ ਕਿਹਾ ਵੀ ਸਿੱਖ ਰਹਿਤ ਮਰਿਆਦਾ ਵੀ ਜਿਹੜੀ ਚੰਗੀ ਗੱਲਾਂ ਨੇ ਉੱਥੇ ਵੀ ਸਿਰ ਝੁਕਾਣੇ ਆ। ਮੈਂ ਕਿਹਾ ਤੁਸੀਂ ਉੱਥੇ ਇੱਕ ਲਾਈਨ ਲਿਖੀ ਹੈ ਸਿੱਖ ਰਹਿਤ ਮਰਿਆਦਾ ਵਿੱਚ ਕਿ ਸਿੱਖ ਨੇ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਨਹੀਂ ਕਰਨੀ। ਬਹੁਤ ਚੰਗੀ ਗੱਲ ਹੈ, ਸਾਡਾ ਸਿਰ ਝੁਕਦਾ ਹੈ, ਅਸੀਂ ਉਸ ਦੇ ਵਿਰੋਧੀ ਨਹੀਂ। ਲਿਖਿਆ ਹੋਇਆ ਤੁਹਾਡੀ ਸਿੱਖ ਰਹਿਤ ਮਰਿਆਦਾ ਪੜ੍ਹ ਲਓ, ਲਿਖਿਆ ਹੋਇਆ ਸਿੱਖ ਨੇ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਨਹੀਂ ਕਰਨੀ। ਤੇ ਫਿਰ ਮੈਂ ਆਖਿਆ ਜਦੋਂ ਮੈਂ ਇਸ ਪੌੜੀ ਦੇ ਪਿਛੋਕੜ ਵਿੱਚ ਗਿਆ, ਮੈਂ ਮੈਂ ਵੀ ਹੁਣ ਤੱਕ ਮੈਂ ਕਿਹਾ ਇਹ ਸਮਝਦਾ ਸੀ ਕਿ ਜਿਹੜੀ ਭਗਉਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਾ, ਇਹਨਾਂ ਨੇ ਉਸੇ ਦੀ ਪ੍ਰੇਰਣਾ ਲੈ ਕੇ ਇਹ ਲਫ਼ਜ਼ ਮੰਨ ਲਏ ਨੇ। ਮੈਂ ਵਿਆਖਿਆ ਵੀ ਕੀਤੀ ਕਈ ਥਾਂ ਤੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਉਤੀ ਸ਼ਬਦ ਜਿਹੜਾ ਉਹ ਆ ਹੈ। ਪਰ ਮੈਂ ਕਿਹਾ ਜਦੋਂ ਮੈਂ ਤੁਹਾਡੀ ਇਸ ਲਾਈਨ ਦੇ ਇਸ ਪੌੜੀ ਦੇ ਪਿਛੋਕੜ ਵਿੱਚ ਗਿਆ ਤੇ ਇਹ ਜਿੱਥੋਂ ਮੈਨੂੰ ਮਿਲੀ ਹੈ ਉੱਥੇ ਉੱਤੇ ਲਿਖਿਆ ਹੋਇਆ ਹੈ ਵਾਰ ਦੁਰਗਾ ਜੀ ਕੀ, ਦੇਵੀ ਜੀ ਕੀ ਉਪਮਾ ਕਥੀਏ, ਤੇ ਮੈਂ ਹੂ ਬਹੂ ਉੱਥੋਂ ਦੇ ਹੈਡਿੰਗ ਨੂੰ ਸਕੈਨ ਕਰਕੇ ਉਸ ਚਿੱਠੀ ਵਿੱਚ, ਪੱਤਰ ਵਿੱਚ ਪਾ ਦਿੱਤਾ। ਮੈਂ ਆਖਿਆ ਵੀ ਮੇਰੇ ਮਨ ਦਾ ਸ਼ੰਕਾ ਹੈ, ਤੁਸੀਂ ਨਿਵਰਤ ਕਰੋ।
ਸਾਲ ਭਰ ਗੁਜ਼ਰ ਗਿਆ, ਕੋਈ ਜਵਾਬ ਨਾ ਮਿਲਿਆ, ਕੋਈ ਜਵਾਬ ਨਾ ਮਿਲਿਆ। ਫਿਰ ਮੈਂ ਦੂਜੀ ਚਿੱਠੀ ਲਿਖੀ, ਉਹਦੇ ਵਿੱਚ ਉਹ ਸਾਰੀ ਪਿਛਲੀ ਹਿਸਟਰੀ ਵੀ ਪਾ ਦਿੱਤੀ ਵੀ ਜਿਸ ਦੁਰਗਾ ਜੀ ਕੀ ਉਪਮਾ ਕਥਿਅਤੇ ਕਹਿੰਦੇ ਹੋ, ਤਾਂ ਉਹ ਤਾਂ ਅਗਲੇ ਪਾਸੇ, ਕਿਉਂਕਿ ਇਸੇ ਵਾਰ ਵਿੱਚ ਅੱਗੇ ਜਾ ਕੇ ਆਖਰੀ ਲਾਈਨ ਹੈ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨਾ ਜੋਨੀ ਆਇਆ ਜਿਹਨੇ ਇਹ ਗਾਇਆ। ਸਪਸ਼ਟ ਹੈ ਦੁਰਗਾ ਜੀ, ਉਸ ਦੁਰਗਾ ਦੀ ਪਰਿਭਾਸ਼ਾ ਵੀ ਵਿੱਚ ਹੈ, ਇਹ ਵੀ ਕੋਈ ਛੁਪੀ ਹੋਈ ਨਹੀਂ ਵੀ ਉਹ ਕੱਪੜੇ ਨਹੀਂ ਪਾਉਂਦੀ, ਨਗਨ ਰਹਿੰਦੀ ਹੈ, ਸਵਾਲ ਖੁੱਲੇ ਨੇ, ਸ਼ਰਾਬ ਦੇ ਨਸ਼ੇ ਵਿੱਚ ਗੁੱਟ ਹੈ, ਹੱਥ ਵਿੱਚ ਤਲਵਾਰ ਫੜਦੀ। ਮੈਂ ਤਾਂ ਨਹੀਂ ਲਿਖਿਆ, ਤੁਹਾਡੇ ਹੀ ਗ੍ਰੰਥ, ਉਸੇ ਗ੍ਰੰਥ ਵਿੱਚ ਲਿਖਿਆ, ਉਹ ਵੀ ਸਪਸ਼ਟ ਹੈ। ਜਿੱਥੋਂ ਤੁਸੀਂ ਜੇ ਤਾਂ ਉਹ ਪੌੜੀ ਉੱਥੋਂ ਲਈ ਹੈ ਤਾਂ ਫਿਰ ਆ ਸਾਰੇ ਮਸਲੇ ਸਾਡੇ ਸਾਹਮਣੇ ਖੜੇ ਨੇ। ਜਾਂ ਮੈਨੂੰ ਸਮਝਾ ਦਿਓ ਵੀ ਇਹ ਪੌੜੀ ਉੱਥੋਂ ਨਹੀਂ ਕਿਤੋਂ ਹੋਰ ਲਈ ਹੈ, ਤਾਂ ਕਿ ਮੈਂ ਸੰਤੁਸ਼ਟ ਹੋ ਜਾਵਾਂ। ਮੈਂ ਸਵਾਲ ਕਰਨਾ ਤਾਂ ਮੈਂ ਉੱਥੇ ਲਿਖਿਆ ਵੀ ਸਵਾਲ ਕਰਨਾ ਤੇ ਮੇਰਾ ਵੀ ਹਰ ਸਿੱਖ ਦਾ ਹੱਕ ਹੈ, ਤੁਹਾਡੇ ਕੋਲ ਪੁੱਛੇ, ਦੱਸ ਦਿਓ, ਗੱਲ ਖਤਮ ਹੋ ਜਾਏ। ਤੇ ਜੇ ਤੁਸੀਂ ਬਿਲਕੁਲ ਕੋਈ ਜਵਾਬ ਨਹੀਂ ਦਿਓਗੇ ਤਾਂ ਫਿਰ ਸਿੱਖ ਨੂੰ ਇੱਕ ਹੱਕ ਬਣ ਜਾਏਗਾ ਕਿ ਉਹ ਆਪਣੀ ਮਰਜ਼ੀ ਨਾਲ ਫੈਸਲਾ ਕਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਕਰੇ, ਉਹਦੀ ਅਗਵਾਈ ਵਿੱਚ ਕਰੇ। ਫਿਰ ਸਾਲ ਗੁਜ਼ਰ ਗਿਆ, ਕੋਈ ਜਵਾਬ ਨਹੀਂ, ਅੱਜ ਤੱਕ ਕੋਈ ਜਵਾਬ ਨਹੀਂ ਮਿਲਿਆ। ਮੈਂ ਕਿਹਾ ਹੁਣ ਫਿਰ ਸਾਡੇ ਕੋਲ ਅਧਿਕਾਰ ਹੋ ਗਿਆ, ਅਸੀਂ ਜੇ ਭਗਉਤੀ ਆਖੇ ਜੀ ਭਗਉਤੀ ਜਿਹੜੇ ਕੋਈ ਸਿੰਘ ਜਿਹਨਾਂ ਦੇ ਜਿਹੜੇ ਮੰਨਣ ਵਾਲੇ ਨੇ ਉਹ ਤਾਂ ਇਹ ਕਹਿੰਦੇ ਭਗਉਤੀ ਅਕਾਲ ਪੁਰਖ ਹੀ ਹੈ। ਤੇ ਮੈਂ ਕਿਹਾ ਜੇ ਭਗਉਤੀ ਅਕਾਲ ਪੁਰਖ ਹੀ ਹੈ ਤੇ ਫਿਰ ਅਸੀਂ ਸਿੱਧਾ ਹੀ ਕਹਿ ਲਵਾਂਗੇ ਪ੍ਰਥਮ ਅਕਾਲ ਪੁਰਖ ਸਿਮਰ ਕੇ, ਭੁਲੇਖੇ ਕਿਉਂ ਰਹਿਣਾ, ਉਹ ਸਾਡਾ ਗੁਰੂ ਵੀ ਪਿਆ ਆਖਦਾ। ਸੋ ਭਲਿਓ, ਮੈਨੂੰ ਕੋਈ ਰੋਸ ਨਹੀਂ, ਵਿਰੋਧ ਨਹੀਂ, ਪਰ ਅੱਖਾਂ ਬੰਦ ਕਰਕੇ ਤੁਰਨ ਦੀ ਜੀਵਨ ਜਾਂਚ ਨਹੀਂ। ਪੀੜਾ ਸਹਿਣੀ ਵੀ ਠੀਕ ਹੈ, ਸ਼ਕਤੀ ਹੈ, ਪਰ ਪੀੜਾ ਦਾ ਇਜ਼ਹਾਰ ਕਰਨਾ ਵੀ ਸ਼ਕਤੀ ਹੈ। ਇਸ ਲਈ ਦਿਲ ਜਿਗਰੇ ਮਜ਼ਬੂਤ ਕਰੋ। ਦੁਨੀਆ ਅੰਦਰ ਜਿੰਨੇ ਇਨਕਲਾਬ ਆਉਂਦੇ ਨੇ, ਦੁਨੀਆ ਅੰਦਰ ਜਿੰਨੀਆਂ ਜ਼ਹਿਮਤਾਂ ਗਲੋਂ ਲਹਿੰਦੀਆਂ ਨੇ, ਉਹ ਐਵੇਂ ਨਹੀਂ ਲਹਿੰਦੀਆਂ। ਦਿਲ ਜਿਗਰੇ ਨਾਲ ਫੈਸਲੇ ਕਰੋ। ਹਾਂ, ਅਸੀਂ ਵਿਰੋਧੀ ਟਕਰਾਓ ਦੀ ਨੀਤੀ ਨਹੀਂ, ਅਸੀਂ ਕਹਿੰਦੇ ਵੀ ਆਓ ਜਿੱਥੇ ਵੀ ਤੁਹਾਨੂੰ ਸ਼ੱਕ ਹੈ ਅਸੀਂ ਗਲਤ ਕਰ ਰਹੇ ਹਾਂ, ਤੁਸੀਂ ਸਾਹਮਣੇ ਆਓ, ਬੈਠੋ, ਬੈਠ ਕੇ ਸਾਹਮਣੇ ਗੱਲ ਕਰੋ, ਸਾਡੇ ਤੇ ਸਵਾਲ ਕਰੋ, ਅਸੀਂ ਹਰ ਗੱਲ ਦਾ ਤੁਹਾਨੂੰ ਜਵਾਬ ਦੇਵਾਂਗੇ। ਅਸੀਂ ਜੋ ਪੁੱਛੀਏ ਸਾਨੂੰ ਜਵਾਬ ਦਿਓ। ਪਰ ਜੇ ਤੁਸੀਂ ਆਖੋ ਅਸੀਂ ਅੱਖਾਂ ਬੰਦ ਕੇ ਤੁਰੇ ਜਾਏ ਕਰਕੇ ਤੁਰੇ ਜਾਈਏ, ਇਹ ਗੱਲ ਸਾਡੇ ਵਾਸਤੇ ਅਸੀਂ ਹੁੰਦਾ ਵੀ ਅਸੀਂ ਕੋਈ ਮਨ ਆਈ ਕਰਨੀ ਚਾਹੀਏ, ਤੁਹਾਡਾ ਵਿਰੋਧ ਹੀ ਕਰਨਾ ਚਾਹੀਏ, ਤੁਹਾਡੇ ਨਾਲ ਟਕਰਾਓ, ਐਸੀ ਗੱਲ ਬਿਲਕੁਲ ਨਹੀਂ।